ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਕੰਟੀਨਿਊਟੀ 'ਚ ਗੱਲ ਕਰ ਰਹੇ ਹਾਂ। ਦੇਖੋ, ਸਿੱਖਾਂ 'ਚ ਇੱਕ ਫਤੂਰ ਪਾਇਆ ਜਾ ਰਿਹਾ ਵੀ ਆਪਣਾ ਇੱਕ ਦੂਜੇ ਉੱਤੇ ਵਿਸ਼ਵਾਸ, ਜਿਹੜਾ ਆਪਾਂ ਕਹਿੰਦੇ ਹੁੰਦੇ ਸੀ ਗੁਰ ਭਰਾ, ਇੱਕ ਸਿੱਖ ਦੂਜੇ ਸਿੱਖ ਲਈ ਮਰਨ ਮਿਟਣ ਨੂੰ ਤਿਆਰ ਹੋ ਜਾਂਦਾ ਸੀ, ਹੁਣ ਵੀ ਰੁਪਈਆਂ ਪਿੱਛੇ ਉਹ ਆਪਣੇ ਭਰਾਵਾਂ ਨੂੰ, ਇੱਕ ਨੂੰ ਨਹੀਂ, ਕਿੰਨੇ ਹੀ ਗੁਰ ਭਰਾਵਾਂ ਨੂੰ ਉਹ ਮਿਟਾਉਣ ਤੱਕ ਚਲੇ ਜਾਂਦਾ ਹੈ, ਉਹਨਾਂ ਦੇ ਖਿਲਾਫ ਚਲੇ ਜਾਂਦਾ ਹੈ। ਇਹ ਸਾਰਾ ਵਰਤਾਰਾ ਇੱਕ ਦਿਨ 'ਚ ਨਹੀਂ ਇਹਨਾਂ ਨੇ ਕਰਿਆ, ਇਹ ਹੌਲੀ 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 ਆਪਣੇ ਦੇ ਵਿੱਚ ਇੱਕ ਅਹੁਦਿਆਂ ਦੀ ਤੇ ਪੈਸੇ ਦੀ ਦੌੜ ਲਵਾਤੀ ਗਈ ਹੈ, ਜਿਹੜੀ ਤੋਂ ਆਪਾਂ ਨੂੰ ਮੁੜਨਾ ਪਊਗਾ। ਅਕਾਲ ਤਖਤ ਦੇ ਤੁਸੀਂ ਦੇਖ ਲਓ ਫੈਸਲੇ ਤੇ ਸੁਖਬੀਰ ਨੂੰ ਹੁਣ ਤਨਖਾਹੀਆ ਕਰਾਰ ਦੇਤਾ। ਉਹ ਗਏ ਆ ਜਾ ਕੇ ਆਪਦੀ ਉਹਦੇ ਲਈ ਵੀ ਮੈਨੂੰ ਜਿਹੜੀ ਸਜ਼ਾ ਲਾਉਣੀ ਹੈ ਲਾਓ, ਪਰ ਇਹਨਾਂ ਨੂੰ ਇਹ ਵਾਰਾ ਨਹੀਂ ਖਾਂਦਾ। ਇਹ ਤਨਖਾਹੀਆ ਡਿਕਲੇਅਰ ਕਰਕੇ ਇਹ ਚਾਹੁੰਦੇ ਨੇ ਵੀ ਸੁਖਬੀਰ ਨੂੰ ਆਈਸੋਲੇਟ ਕਰਕੇ ਸਿੱਖਾਂ ਦੀ ਜਿਹੜੀ ਏਕਤਾ ਹੈ ਅਕਾਲੀ ਦਲ ਦੇ ਰੂਪ 'ਚ, ਉਹ ਖੇਰੂ ਖੇਰੂ ਕਰੀ ਜਾਵੇ। ਇਹ ਆਪਣਾ ਹਰਿਆਣਾ ਜਿਹੜੀ SGPC ਬਣੀ ਸੀਗੀ, ਉਹਨੇ ਦੇਖ ਲਓ ਤੁਸੀਂ, ਦਿੱਲੀ ਦੀ ਦੇਖ ਲਓ ਜਾਂ ਟਕਸਾਲਾਂ ਦੇਖ ਲਓ ਜਾਂ ਤੁਸੀਂ ਜਿੰਨੀਆਂ ਵੀ ਸੰਪਰਦਾਵਾਂ ਦੇਖ ਲਓ, ਕੋਈ ਵੀ ਕਦੀ ਕਿਸੇ ਸਰਕਾਰ ਦੇ ਵਿਰੁੱਧ ਬੋਲੀ ਹੈ ਕਿਸੇ ਵੀ ਪਾਲਿਸੀ 'ਚ? ਕਿਉਂਕਿ ਇਹਨਾਂ ਨੂੰ ਵਾਰਾ ਨਹੀਂ ਖਾਂਦਾ। ਇਹ ਸਿੱਖਾਂ ਨੂੰ ਕੁਐਸਚਨਿੰਗ ਮਾਦਾ ਹੈ ਜਿਹੜਾ ਸਿੱਖਾਂ ਦਾ, ਉਹ ਖਤਮ ਕਰਨਾ ਚਾਹੁੰਦੇ ਨੇ ਵੀ ਇਹ ਕਿਸੇ ਵੀ ਗੱਲ ਤੇ ਸਾਨੂੰ ਸਵਾਲ ਨਾ ਪੁੱਛਣ। ਸਵਾਲ ਪੁੱਛਣ ਪਿੱਛੇ ਕਿੰਤੂ ਹੋ ਰਹੀ ਹੈ। ਮੇਰੀ ਸਾਧ ਸੰਗਤ ਜੀ ਇਹ ਬੇਨਤੀ ਹੈ ਵੀ ਚਾਹੇ ਜਿਹੜਾ ਆਪਾਂ ਨੂੰ ਠੀਕ ਨਹੀਂ ਲੱਗਦਾ ਉਹਨੂੰ ਪੋਲੀਟੀਕਲੀ ਐਕਟਿਵ ਕਰੀਏ ਨਾ ਕਰੀਏ, ਪਰ ਲੋਕਾਚਾਰੀ ਭਾਈਚਾਰਕ ਤੌਰ ਤੇ ਗੁਰ ਭਾਈ ਆਪਾਂ ਏਕਾ ਨਜ਼ਰ ਆਉਣਾ ਚਾਹੀਦਾ। ਅਕਾਲੀ ਦਲ ਆਪਣੀ ਪਾਰਟੀ ਹੈ ਆਪਣੀ, ਜਿਹੜੀ ਇਹਦੇ ਨਾਲ ਪੰਜਾਬ ਪ੍ਰਾਂਤ ਦੀ ਤਰੱਕੀਆਂ ਜੁੜੀਆਂ ਨੇ। ਅਜੇ ਤੱਕ ਜਿਹੜਾ ਕੁਝ ਵੀ ਆਪਾਂ ਪ੍ਰਾਪਤ ਕਰਿਆ, ਅਕਾਲੀ ਦਲ ਥਰੂ ਕਰਿਆ। ਇਸ ਕਰਕੇ ਇਹ ਸਰਕਾਰਾਂ ਨੂੰ ਭਾਉਂਦੀਆਂ ਨਹੀਂ। ਇਹਨੂੰ ਆਪਾਂ ਆਪਣੇ ਹੱਥੀਂ ਨਾ ਮਿਟਾਈਏ। ਆਪਾਂ ਆਪਣੇ ਹੱਥੀਂ SGPC ਦੀ ਬਾਗਡੋਰ ਇਹੋ ਜਿਹੇ ਹੱਥਾਂ 'ਚ ਨਾ ਦਈਏ ਜਿਹੜਾ ਗੱਡੀਆਂ ਤੇ ਬਾਡੀਗਾਰਡਾਂ ਤੇ ਅਸਲੇ ਪਿੱਛੇ ਤੁਹਾਨੂੰ ਸਾਰਿਆਂ ਨੂੰ ਵੇਚ ਜਾਵੇ। ਆਪਾਂ ਪਿਛਲੇ ਹਿਸਟਰੀ ਤੋਂ ਸਿੱਖਦੇ ਨਹੀਂ, ਆਪਾਂ ਹਮੇਸ਼ਾ ਹੀ ਦਗੇ ਨਾਲ ਮਾਰੇ ਗਏ ਆ। ਆਪਾਂ ਤਲਵਾਰਾਂ ਨਾਲ ਨਹੀਂ ਮਰੇ, ਬੰਦੂਕਾਂ ਨਾਲ ਨਹੀਂ ਮਰੇ। ਇਸ ਲਈ ਦਗੇਬਾਜ਼ਾਂ ਤੋਂ ਬਚ ਕੇ ਤੇ ਏਕਤਾ ਤੇ ਬਲ ਲਈ ਮਹਾਰਾਜ ਅੱਗੇ ਸਭ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।